ਜਨਰਲ ਮੀਟਿੰਗ ਰੱਖੀ ਗਈ ਸੀਗੀ। ਮੀਟਿੰਗ ਜਿਹੜੀ ਹੈਗੀ ਆ ਉਹ ਕਹਿ ਲਈਏ ਕਿ ਪਰਗਟ ਸਿੰਘ ਜੀ ਦੇ ਘਰ ਵੈਸੇ ਮੀਟਿੰਗ ਰੱਖੀ ਗਈ ਸੀ ਕਿ ਲੋਕ ਸਭਾ ਜਿਹੜੀ ਚੋਣਾਂ ਨੇ ਉਹਨੂੰ ਲੈ ਕੇ ਮੀਟਿੰਗ ਰੱਖੀ ਗਈ ਸੀ? ਕਾਰਨ
ਸਾਰੇ ਇਲੈਕਸ਼ਨ ਲੜੇ ਹੋਏ ਆ ਜਾਂ ਐਮਐਲਏ ਹੈਗੇ ਆ, ਸੋ ਅਸੀਂ ਪੋਲੀਟੀਕਲ ਗੱਲ ਤਾਂ ਯਾਰ ਕਰ ਹੀ ਸਕਦੇ ਆ। ਜੇ ਤੁਸੀਂ ਪੱਤਰਕਾਰ ਇਕੱਠੇ ਹੋ ਸਕਦੇ ਤਾਂ ਫਿਰ ਅਸੀਂ ਵੀ ਤਾਂ ਇਕੱਠੇ ਹੋ ਹੀ ਸਕਦੇ ਆ। ਜਿਹੜੇ ਦੇਸ਼ ਦੇ ਹਾਲਾਤ ਹੈਗੇ ਆ, ਜਿਹਦੇ ਵਿੱਚ BJP ਬਹੁਤ ਨੁਕਸਾਨ ਜਿਹੜਾ ਦੇਸ਼ ਦਾ ਪਿੱਛਲੇ ਦਸਾਂ ਸਾਲਾਂ 'ਚ ਕਰ ਦਿੱਤਾ।
ਕਾਂਗਰਸ ਕਿੰਨੀ ਕੁ ਤਿਆਰ ਹੈ? ਨਾਲ ਦੇ ਨਾਲ ਅਲਾਈਅੰਸ ਦੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਿੰਨਾ ਦਾਅਵਾ ਜਿਹੜਾ ਹੈਗਾ ਲੱਗ ਰਿਹਾ ਹੈ ਅਲਾਈਅੰਸ ਦੇ ਵਿੱਚ?
ਕਿਉਂਕਿ ਸਾਡਾ ਬੂਥ ਲੈਵਲ ਦੇ ਵਰਕਰ ਤੋਂ ਲੈ ਕੇ ਜਿਹੜਾ ਟੌਪ ਮੋਸਟ ਲੀਡਰ ਆ ਪੰਜਾਬ ਦਾ, ਉਹ ਇਹ ਕਹਿ ਰਿਹਾ ਅਲਾਇੰਸ ਨਹੀਂ ਹੋਣਾ।
ਨਹੀਂ ਹੋਣਾ ਚਾਹੀਦਾ, ਨਾ ਅਸੀਂ ਕਰਨਾ ਹੀ ਤੇ ਨਾ ਅਸੀਂ ਚਾਹੁੰਦੇ ਹਾਂ। ਅਸੀਂ ਬਾਰ-ਬਾਰ ਕਿਉਂ ਸਾਡੇ ਕੋਲੋਂ ਪੁੱਛੀ ਜਾਂਦੇ ਆ ਵੀ ਹਾਂ ਵੀ ਅਲਾਇੰਸ।
ਜਿਨ੍ਹਾਂ ਨੇ ਝੋਲੇ ਚੱਕਣੇ ਆ, ਜਿਨ੍ਹਾਂ ਨੇ ਬੂਥਾਂ ਤੇ ਬਹਿਣਾ ਵਾ, ਜਿਨ੍ਹਾਂ ਨੇ ਜਾ ਕੇ ਤੁਹਾਡਾ ਕੰਪੇਨ ਕਰਨਾ ਵਾ, ਜਿਨ੍ਹਾਂ ਨੇ ਕਾਂਗਰਸ ਦੀ ਗੱਲ ਕਰਨੀ ਹੈ, ਜਦੋਂ ਉਹ ਸਾਰੀ ਇੱਕ ਜੁੱਟਤਾ 'ਚ ਕਹਿ ਰਹੇ ਆ ਵੀ ਅਲਾਇੰਸ ਨਹੀਂ ਹੋਣਾ ਚਾਹੀਦਾ, ਫਿਰ ਮੈਨੂੰ ਲੱਗਦਾ ਇਹਦੇ ਵਿੱਚ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ।
ਇੱਕ ਜਨਰਲ ਮੀਟਿੰਗ ਰੱਖੀ ਗਈ ਸੀਗੀ। ਮੀਟਿੰਗ ਜਿਹੜੀ ਹੈਗੀ ਆ ਉਹ ਕਹਿ ਲਈਏ ਕਿ ਪਰਗਟ ਸਿੰਘ ਜੀ ਦੇ ਘਰ ਕਈ ਸਾਰੇ ਲੀਡਰਸ ਪਹੁੰਚੇ ਹੋਏ ਸੀ ਕਾਂਗਰਸ ਦੇ। ਅੰਗਦ ਸੈਣੀ ਜੀ ਸਾਡੇ ਨਾਲ ਨੇ, ਬਰਿੰਦਰ ਢਿੱਲੋਂ ਜੀ ਇਸ ਤੇ ਕੁਝ ਪਹਿਲਾਂ ਇੱਥੇ ਸੀਗੇ, ਭਰਤ ਭੂਸ਼ਣ ਆਸ਼ੂ ਪਹੁੰਚੇ ਸੀ, ਪਰਗਟ ਜੀ ਸਾਡੇ ਨਾਲ ਨੇ। ਪਰਗਟ ਜੀ, ਸਭ ਤੋਂ ਪਹਿਲਾਂ ਮੀਟਿੰਗ ਦਾ ਏਜੰਡਾ ਕੀ ਸੀਗਾ? ਵੈਸੇ ਮੀਟਿੰਗ ਰੱਖੀ ਗਈ ਸੀ ਕਿ ਲੋਕ ਸਭਾ ਜਿਹੜੀ ਚੋਣਾਂ ਨੇ ਉਹਨੂੰ ਲੈ ਕੇ ਮੀਟਿੰਗ ਰੱਖੀ ਗਈ ਸੀ? ਕਾਰਨ ਕੀ?
ਅਸੀਂ ਹਫ਼ਤੇ 'ਚ ਇੱਕ ਅੱਧੀ ਵਾਰੀ ਕੋਈ ਜਿੰਨੇ ਕੁ ਵੀ ਇਕੱਠੇ ਹੁੰਦੇ, ਪੰਜ ਸੱਤ ਦਸ ਜਣੇ, ਪੰਦਰਾਂ ਜਣੇ, ਅਸੀਂ ਚਾਹ ਚੂ ਪੀ ਲਈਦੀ ਹੈ, ਬੈਠ ਕੇ ਗੱਲਬਾਤ ਕਰ ਲਈਦੀ ਹੈ ਵੀ ਕੀ ਹਾਲਾਤ।
ਪ੍ਰਗਟ ਜੀ, ਪੰਜ ਸੱਤ ਦਸ ਜਾਣੇ ਪੰਦਰਾਂ ਜਾਣੇ ਕੌਣ ਨੇ ਜਿਹੜੇ ਪੰਜ ਸੱਤ ਪੰਦਰਾਂ ਜਾਣੇ ਨੇ?
ਸਾਡੇ ਸਾਥੀ ਆ ਯਾਰ, ਇਹ ਬੇਸਿਕਲੀ ਸਾਰੇ ਇਲੈਕਸ਼ਨ ਲੜੇ ਹੋਏ ਆ ਜਾਂ ਐਮਐਲਏ ਹੈਗੇ ਆ, ਸੋ ਅਸੀਂ ਪੋਲੀਟੀਕਲ ਗੱਲ ਤਾਂ ਯਾਰ ਕਰ ਹੀ ਸਕਦੇ ਆ। ਜੇ ਤੁਸੀਂ ਪੱਤਰਕਾਰ ਇਕੱਠੇ ਹੋ ਸਕਦੇ ਤਾਂ ਫਿਰ ਅਸੀਂ ਵੀ ਤਾਂ ਇਕੱਠੇ ਹੋ ਹੀ ਸਕਦੇ ਆ।
ਅਸੀਂ ਤਾਂ ਇਕੱਠੇ ਹੁੰਨੇ ਫਿਰ ਪੋਲੀਟੀਕਲੀ ਗੱਲ ਕਰਦੇ ਹਾਂ। ਸਾਰੇ ਪੋਲੀਟੀਸ਼ੀਅਨ ਇਕੱਠੇ ਹੋ ਰਹੇ ਨੇ ਤਾਂ ਪਾਰਟੀ ਬਾਰੇ ਗੱਲ ਕਰਨਗੇ, ਅੱਗੇ ਦੀ ਚੋਣਾਂ ਬਾਰੇ ਗੱਲ ਕਰਨਗੇ, ਕੁਝ ਤਾਂ ਗੱਲ ਹੋਣੀ।
ਹੁੰਦੀ ਆ ਡੈਫੀਨੇਟਲੀ ਵੀ ਕੀ ਹਾਲਾਤ ਹੈਗੇ ਆ, ਆਪਾਂ ਕਿੱਦਾਂ ਕਿੱਦਾਂ ਗਾਂਹ ਫਾਰਵਰਡ ਹੋਣਾ ਚਾਹੀਦਾ, ਕੀ ਕੀ ਅੱਗੇ ਫਰਦਰ ਆਪਾਂ ਨੂੰ ਕਿੱਧਰ ਨੂੰ ਜਾਣਾ ਚਾਹੀਦਾ ਐਂਡ ਓਵਰਆਲ ਦੇਸ਼ ਦੇ ਕੀ ਹਾਲਾਤ ਹੈਗੇ ਆ, ਸੋ ਨਾਰਮਲੀ ਡਿਸਕਸ਼ਨ ਹੋ ਜਾਂਦੀ ਆ।
ਤੇ ਅੱਜ ਕੀ ਮੁੱਦਾ ਕੀ ਰੱਖਿਆ ਗਿਆ ਸੀਗਾ ਖਾਸ ਤੌਰ ਤੇ ਕਿ ਪਾਰਟੀ ਦੇ ਹਾਲਾਤ ਕਿਸ ਤਰੀਕੇ ਨਾਲ ਚੱਲ ਰਹੇ ਨੇ, ਕਿਉਂਕਿ ਬਹੁਤ ਸਾਰੇ ਕਿਆਸ ਲਾਏ ਜਾ ਰਹੇ ਨੇ। ਅਲਕਾ ਲਾਂਬਾ ਵੀ ਪਹੁੰਚੇ ਸੀਗੇ, ਉਹ ਕਹਿ ਰਹੇ ਨੇ ਕਿ ਦਿੱਲੀ 'ਚ ਵੀ ਅਸੀਂ ਅਲਾਈਅੰਸ ਕਰ ਰਹੇ ਹਾਂ, ਚੰਡੀਗੜ੍ਹ 'ਚ ਵੀ ਕਰ ਰਹੇ ਹਾਂ। ਪੰਜਾਬ ਬਾਰੇ ਜਦ ਪੁੱਛਿਆ ਗਿਆ ਉਹ ਕਹਿੰਦੇ ਕਿ ਉਹ ਅੱਗੇ ਦੇਖਾਂਗੇ, ਹਾਲੇ ਦਸ ਦਿਨ 'ਚ ਪਤਾ ਲੱਗ ਜਾਊਗਾ ਪੰਜਾਬ ਦਾ ਕੀ।
ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਅਲਾਇੰਸ ਨਹੀਂ ਹੋਣੀ ਔਰ ਨਾ ਐਥੀਕਲੀ ਔਰ ਲੌਜੀਕਲੀ ਹੋਣੀ ਚਾਹੀਦੀ ਆ। ਸੋ ਬਾਕੀ ਜਿਹੜਾ ਹੈਗਾ, ਬਾਕੀ ਤਾਂ ਜਿਹੜਾ ਜਿਹੜੇ ਦੇਸ਼ ਦੇ ਹਾਲਾਤ ਹੈਗੇ ਆ, ਜਿਹਦੇ ਵਿੱਚ BJP ਬਹੁਤ ਨੁਕਸਾਨ ਜਿਹੜਾ ਦੇਸ਼ ਦਾ ਪਿੱਛਲੇ ਦਸਾਂ ਸਾਲਾਂ 'ਚ ਕਰ ਦਿੱਤਾ। ਅਸੀਂ ਠੀਕ ਆ ਵੀ ਅਸੀਂ ਇੱਕ ਧਾਰਮਿਕ ਇਸ਼ੂ ਨੂੰ ਲੈ ਕੇ ਤਾਂ ਅਸੀਂ ਸ਼ਾਇਦ ਉਹਨੂੰ ਬਹੁਤ ਵੱਡਾ ਕਰ ਰਹੇ ਹਾਂ, ਪਰ ਇਦਾਂ ਦੀ ਗੱਲ ਹੈ ਨਹੀਂ। ਲੋਕੀ ਬੇਸਿਕਲੀ ਮਹਿੰਗਾਈ ਤੋਂ, ਲੋਕੀ ਬੇਰੁਜ਼ਗਾਰੀ ਤੋਂ ਬਹੁਤ ਤੰਗ ਹੈਗੇ ਆ ਔਰ ਇਦਾਂ ਦੀਆਂ ਚੀਜ਼ਾਂ ਬਹੁਤ ਜਿਹੜੀਆਂ ਉਹ ਅੱਗੇ ਚੱਲ ਰਹੀਆਂ ਹੈਗੀਆਂ।
ਤੇ ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਏ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਕਹਿੰਦੇ ਅਸੀਂ ਸੌ ਚਾਰ ਸੌ ਦਾ ਅੰਕੜਾ ਇਸ ਵਾਰ ਪਾਰ ਕਰਾਂਗੇ, ਉਹਨੂੰ ਕਿਵੇਂ ਦੇਖ ਰਹੇ ਹੋ?
ਨਹੀਂ ਨਹੀਂ ਨਹੀਂ, ਉਹ ਬਿਲਕੁਲ ਝੂਠ ਵਾਲੀ ਗੱਲ ਹੈਗੀ ਆ।
ਦੇਖੋ, ਮੈਨੂੰ ਨਹੀਂ ਲੱਗਦਾ ਉਹ ਸਰਕਾਰ ਵੀ ਬਣਾ ਸਕਣ, ਕਿਉਂਕਿ ਮੈਂ ਬਾਕੀ ਸੂਬਿਆਂ ਦੇ ਵਿੱਚ ਵੀ ਜਾ ਕੇ ਆਇਆ ਔਰ ਉੱਥੇ ਉਹਨਾਂ ਦੀ ਜਿਹੜੇ ਐਮਪੀਜ਼ ਹੈਗੇ ਉਹਨਾਂ ਦੇ ਉਹਨਾਂ ਦੀ ਇੰਨੀ ਕੁ ਐਂਟੀ ਇਨਕੰਬੈਂਸੀ ਆ। ਇਹ ਜਿਹੜਾ ਦਿਖਾਇਆ ਜਾ ਰਿਹਾ ਨਾ, ਜਿੱਦਾਂ ਦੋ ਹਜ਼ਾਰ ਚਾਰ ਦੇ ਵਿੱਚ ਵਾਜਪਾਈ ਜੀ ਵਾਲਾ ਨਹੀਂ ਦਿਖਾਇਆ ਜਾ ਰਿਹਾ ਸੀ ਸ਼ਾਈਨਿੰਗ ਇੰਡੀਆ, ਇਹ ਸ਼ਾਈਨਿੰਗ ਇੰਡੀਆ ਵਾਲੀ ਗੱਲ ਹੈ। ਇਹ ਬੇਸਿਕਲੀ ਇਨਫੈਕਸ਼ਨ ਹੈ, ਇਹਦੇ ਵਿੱਚ ਅਦਰਵਾਈਜ਼ ਕੋਈ ਬਹੁਤੀ ਲੰਬੀ ਚੌੜੀ ਸਚਾਈ ਨਹੀਂ ਹੈਗੀ। ਇਹ ਇੱਕ ਉੱਪਰਲਾ ਰੂਪ ਹੈ ਜਿਹੜਾ ਇੰਟਰਨਲੀ ਆ, ਲੋਕੀ ਇਸ ਗੱਲ ਤੋਂ ਤੰਗ ਬਹੁਤ ਹੈ।
ਇਸ ਵਕਤ ਸਾਬਕਾ ਵਿਧਾਇਕ ਅੰਗਦ ਸੈਣੀ, ਬਰਿੰਦਰ ਢਿੱਲੋਂ ਵੀ ਨਾਲ ਨੇ। ਸਭ ਤੋਂ ਪਹਿਲਾਂ ਤੁਸੀਂ ਕਿਵੇਂ ਦੇਖ ਰਹੇ ਹੋ ਆਉਣ ਵਾਲੀ ਚੋਣਾਂ ਨੂੰ? ਕਾਂਗਰਸ ਕਿੰਨੀ ਕੁ ਤਿਆਰ ਹੈ? ਨਾਲ ਦੇ ਨਾਲ ਅਲਾਈਅੰਸ ਦੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕਿੰਨਾ ਕੁ ਦਾਅਵਾ ਜਿਹੜਾ ਹੈਗਾ ਲੱਗ ਰਿਹਾ ਹੈ ਅਲਾਈਅੰਸ ਦੇ ਵਿੱਚ?
ਦੇਖੋ, ਮੇਰੇ ਖਿਆਲ ਕਾਂਗਰਸ ਦੀ ਤਿਆਰੀ 'ਚ ਤਾਂ ਕੋਈ ਕਮੀ ਹੈ ਨਹੀਂ। ਸਿਰਫ ਜੋ ਮੈਂ ਪਰਸਨਲੀ ਫੀਲ ਕਰਦਾ ਕਿ ਥੋੜਾ ਜਿਹਾ ਜੋ ਗਲਤੀਆਂ ਆਪਾਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਜਿਹੜੀਆਂ ਕੀਤੀਆਂ, ਸਪੈਸ਼ਲੀ ਡਿਸਪਲਿਨ ਨੂੰ ਲੈ ਕੇ, ਉਹ ਉਹਦੇ ਤੇ ਜ਼ਰੂਰ ਸਾਨੂੰ ਸੋਚਣ ਦੀ ਲੋੜ ਆ ਔਰ ਸੋਚ ਕੇ ਉਹਨੂੰ ਫਿਕਸ ਕਰਨ ਦੀ ਲੋੜ ਆ। ਔਰ ਮੈਨੂੰ ਪੂਰਾ ਯਕੀਨ ਹੈ ਕਿ ਜਦ ਉਹ ਪ੍ਰੋਬਲਮਸ ਐਡਰੈਸ ਹੋ ਗਿਆ ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡਾ ਜਿਹੜਾ ਕੋਈ ਬਹੁਤ ਔਖਾ ਮੁਕਾਬਲਾ ਹੋਊਗਾ, ਕਿਉਂਕਿ ਲੋਕੀ ਇਸ ਟਾਈਮ ਤੇ ਦੋ ਸਾਲ 'ਚ ਬਦਲਾਅ ਦੇਖ ਚੁੱਕੇ ਆ ਕਿ ਕੀ ਬਦਲਾਅ ਆਇਆ ਔਰ ਕੀ ਨਹੀਂ ਆਇਆ।
ਤੁਸੀਂ ਅਲਾਈਅੰਸ ਦੇ ਹੱਕ 'ਚੋਂ ਜਾਂ ਨਹੀਂ?
ਮੇਰੇ ਖਿਆਲ ਨਾਲ ਵੀ ਆਰ ਸੈਲਫ ਸਫੀਸ਼ੀਐਂਟ, ਸਾਨੂੰ ਲੋੜ ਹੀ ਨਹੀਂ ਕਿਸੇ ਅਲਾਇੰਸ ਦੇ। ਜੇ ਜੇ ਤਾਂ ਆਪਣੀ ਲੱਤਾਂ ਆਪ ਨਾ ਚੱਲਦੀਆਂ ਹੋਣ ਫਿਰ ਤਾਂ ਗੱਲ ਵੱਖਰੀ ਹੁੰਦੀ ਹੈ। ਜਦ ਮੈਨੂੰ ਫੀਲ I feel ਕਿ ਸਾਡੀ ਆਪਣੀ ਕੈਪੇਬਿਲਿਟੀ ਹੈ ਪਾਰਟੀ ਦੀ, ਜਿਹਦੇ ਚ ਵੀ ਆਰ ਕੈਪੇਬਲ ਇਨਫ ਕਿ ਆਪਾਂ ਲੜਾਈ ਲੜ ਸਕਦੇ ਆ।
ਜੇ ਜੇ ਉੱਪਰਲੇ ਲੀਡਰਸ ਕਹਿੰਦੇ ਨੇ ਕਿ ਅਲਾਈਅੰਸ ਹੋਏਗਾ, ਇਹ ਪੂਰੇ ਦੇਸ਼ ਦੇ ਹਿੱਤ 'ਚ ਹੈ, ਸਿਰਫ ਪੰਜਾਬ ਦੇ ਹਿੱਤ 'ਚ ਨਾ ਦੇਖੋ, ਤਾਂ ਫਿਰ ਨਾਲ ਲੜੋਗੇ ਇਸ ਚੀਜ਼ ਨੂੰ ਲੈ ਕੇ?
ਬਿਲਕੁਲ ਠੀਕ ਹੈ। ਸਭ ਦੇਖੋ, ਸਭ ਤੋਂ ਪਹਿਲਾਂ ਤਾਂ ਦੇਸ਼ ਹੈ ਜੀ, ਠੀਕ ਹੈ, ਪਰ ਉਹਦੇ ਨਾਲ ਨਾਲ ਪੰਜਾਬ ਵੀ ਬਹੁਤ ਇੰਪੋਰਟੈਂਟ ਹੈ, because ਆਪਾਂ ਪੰਜਾਬੀ ਔਰ ਪੰਜਾਬ ਇਸ ਦੇਸ਼ ਦਾ ਹਿੱਸਾ, ਔਰ ਜਿੱਥੇ ਸਾਨੂੰ ਲੱਗੂਗਾ ਕਿ ਸਾਡੇ ਸੂਬੇ ਨਾਲ ਜਾਂ ਸਾਡੇ ਨਾਲ ਸਾਡੀ ਆਰਗੇਨਾਈਜੇਸ਼ਨ ਆ ਕਿਤੇ ਕੰਪਰੋਮਾਈਜ਼ ਹੋ ਰਿਹਾ, ਤਾਂ ਜਿਹੜੀ ਸੈਂਟਰਲ ਲੀਡਰਸ਼ਿਪ ਆਪਾਂ ਉਹਨਾਂ ਦਾ ਵੀ ਧਿਆਨ ਚ ਲੈ ਕੇ ਆਵਾਂਗੇ ਕਿ ਇਹ ਜਿਹੜਾ ਤੁਸੀਂ ਕਰਨਾ ਚਾਹ ਰਹੇ ਹੋ ਤੁਸੀਂ ਜੀ ਸਦਕੇ ਕਰੋ। ਆਪਾਂ ਆਪਣੀ ਸੈਂਟਰਲ ਲੀਡਰਸ਼ਿਪ ਤੋਂ ਕਿਸੇ ਵੀ ਗੱਲ ਤੋਂ ਬਾਹਰ ਨਹੀਂ ਹੈ। ਪਰ ਜਿੱਥੇ ਤੱਕ ਪੰਜਾਬ ਦੀ ਗੱਲ ਆ, ਦੇਖੋ ਹੁਣ ਸਾਰੇ ਹਿੰਦੁਸਤਾਨ ਬਿਲਕੁਲ ਜਤਾਉਣਾ ਵੀ ਚਾਹੀਦਾ।
ਯਾਨੀ ਆਪਣਾ ਵਿਰੋਧ ਜਤਾਉਂਗੇ ਇਸ ਚੀਜ਼ ਨੂੰ?
ਜਦ ਤੁਸੀਂ ਇੱਕ ਪਰਿਵਾਰ 'ਚ ਤੁਸੀਂ ਪੰਜ ਸੱਤ ਜੀ ਹੁੰਦੇ ਆ, ਤੇ ਜੇ ਜ਼ਰੂਰੀ ਨਹੀਂ ਹੁੰਦਾ ਕਿ ਪੰਜ ਦੇ ਪੰਜ ਜੀ ਇੱਕ ਗੱਲ ਤੇ ਸਹਿਮਤ ਹੋਣ। ਤੇ ਇਹ ਵੀ ਜਿਹੜਾ ਇੱਕ ਪਰਿਵਾਰ ਆ, ਔਰ ਜੇ ਪਰਿਵਾਰ 'ਚ ਕਿਤੇ ਸਹਿਮਤੀ ਨਹੀਂ ਬਣਦੀ ਤਾਂ ਉਹ ਸਹਿਮਤੀ ਆਪਣੇ ਪਰਿਵਾਰ ਦੇ ਮੁਖੀਆਂ ਨੂੰ ਪ੍ਰਗਟ ਕਰਨੀ ਕੋਈ ਮੈਂ ਕੋਈ ਮਾੜੀ ਗੱਲ ਨਹੀਂ ਸਮਝਦਾ।
ਆ ਇਸ ਤੋਂ ਇਲਾਵਾ ਬਰਿੰਦਰ ਢਿੱਲੋਂ ਸਾਡੇ ਨਾਲ ਨੇ। ਬਰਿੰਦਰ ਜੀ, ਸਭ ਤੋਂ ਪਹਿਲਾਂ ਜੋ ਕੁਝ ਚੱਲ ਰਿਹਾ ਹੈ ਇਸ ਵਕਤ, ਅਲਾਈਅੰਸ ਦੀਆਂ ਗੱਲਾਂ ਚੱਲ ਰਹੀਆਂ ਨੇ, ਅਲਕਾ ਲਾਂਬਾ ਕਹਿ ਚੁੱਕੇ ਨੇ ਕਿ ਦਸ ਦਿਨ ਦੇ ਅੰਦਰ ਪਤਾ ਲੱਗ ਜਾਊਗਾ, ਫੈਸਲਾ ਆ ਜਾਊਗਾ ਕਿ ਪੰਜਾਬ 'ਚ ਅਲਾਈਅੰਸ ਹੋਣਾ ਹੈ ਜਾਂ ਨਹੀਂ ਹੋਣਾ। ਆਪਣੀ ਕੀ ਕਾਲ ਹੈ? ਕਿਉਂਕਿ ਸਾਰੇ ਲੀਡਰਸ ਪਹੁੰਚੇ ਨੇ ਇੱਥੇ ਜਿਹੜੇ ਵੀ, ਉਹ ਕਹਿ ਰਹੇ ਨੇ ਕਿ ਨਹੀਂ ਹੋਣਾ ਚਾਹੀਦਾ, ਆਪਣਾ ਆਪਣੀ ਸਹਿਮਤੀ ਨਹੀਂ ਦੇ ਰਹੇ ਇਸ ਚੀਜ਼ ਤੇ, ਤਾਂ ਤੁਹਾਡੀ ਕੀ ਕਾਲ ਹੈ?
ਦੇਖੋ, ਸਾਡਾ ਬੂਥ ਲੈਵਲ ਦੇ ਵਰਕਰ ਤੋਂ ਲੈ ਕੇ ਜਿਹੜਾ ਟੌਪ ਮੋਸਟ ਲੀਡਰ ਆ ਪੰਜਾਬ ਦਾ, ਉਹ ਇਹ ਕਹਿ ਰਿਹਾ ਅਲਾਇੰਸ ਨਹੀਂ ਹੋਣਾ ਚਾਹੀਦਾ। ਸੋ ਇਲੈਕਸ਼ਨ ਇਹਨਾਂ ਨੇ, ਜਿਨ੍ਹਾਂ ਨੇ ਝੋਲੇ ਚੱਕਣੇ ਆ, ਜਿਨ੍ਹਾਂ ਨੇ ਬੂਥਾਂ ਤੇ ਬਹਿਣਾ ਵਾ, ਜਿਨ੍ਹਾਂ ਨੇ ਜਾ ਕੇ ਤੁਹਾਡਾ ਕੰਪੇਨ ਕਰਨਾ ਵਾ, ਜਿਨ੍ਹਾਂ ਨੇ ਕਾਂਗਰਸ ਦੀ ਗੱਲ ਕਰਨੀ ਹੈ, ਜਦੋਂ ਉਹ ਸਾਰੀ ਇੱਕ ਜੁੱਟਤਾ 'ਚ ਕਹਿ ਰਹੇ ਆ ਵੀ ਅਲਾਇੰਸ ਨਹੀਂ ਹੋਣਾ ਚਾਹੀਦਾ, ਫਿਰ ਮੈਨੂੰ ਲੱਗਦਾ ਇਹਦੇ ਵਿੱਚ ਕੋਈ ਗੁੰਜਾਇਸ਼ ਨਹੀਂ ਰਹਿ ਜਾਂਦੀ। ਕਿਉਂਕਿ ਜਦੋਂ ਦਵਿੰਦਰ ਯਾਦਵ ਜੀ ਵੀ ਜਾਂਦੇ ਆ ਨਾ, ਜਦੋਂ ਜਾਂਦੇ ਆ ਮੀਟਿੰਗਾਂ ਦੇ ਵਿੱਚ, ਉਦੋਂ ਹੱਥ ਖੜੇ ਕਰਾ ਕੇ ਪੁੱਛਦੇ ਆ। ਮੈਨੂੰ ਨਹੀਂ ਲੱਗਦਾ ਕਿਤੇ ਵੀ ਇੱਕ ਅੱਧਾ ਹੱਥ ਵੀ ਕਿਤੇ ਥੱਲੇ ਰਹਿੰਦਾ ਵਾ। ਸੋ ਇਸ ਕਰਕੇ ਉਹ ਨਹੀਂ ਹੋਣਾ ਚਾਹੀਦਾ ਅਲਾਇੰਸ।
ਅਲਾਇੰਸ ਨਹੀਂ ਹੋਣਾ ਚਾਹੀਦਾ ਇਹ ਕਹਿ ਰਹੇ ਨੇ ਪਰਗਟ ਸਿੰਘ ਜੀ। ਸਭ ਤੋਂ ਪਹਿਲਾਂ ਕਿਉਂਕਿ ਸਵਾਲ ਖੜਾ ਹੋ ਰਿਹਾ ਅਲਾਇੰਸ ਤੇ, ਤੁਹਾਡਾ ਆਪ ਦਾ ਕੀ ਕਹਿਣਾ ਹੈ, ਅਲਾਇੰਸ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ? ਕਿਉਂਕਿ ਸਾਰੇ ਲੀਡਰਸ ਕਹਿ ਰਹੇ ਨੇ ਅਲਾਇੰਸ ਨਹੀਂ ਹੋਣਾ ਚਾਹੀਦਾ ਆਪਣੀ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ, ਨਾ ਅਸੀਂ ਕਰਨਾ ਹੀ ਆ ਤੇ ਨਾ ਅਸੀਂ ਚਾਹੁੰਦੇ ਹੀ ਆ। ਅਸੀਂ ਬਾਰ-ਬਾਰ ਕਿਉਂ ਸਾਡੇ ਕੋਲੋਂ ਪੁੱਛੀ ਜਾਂਦੇ ਆ ਵੀ ਹਾਂ ਵੀ
ਪਰ ਹਾਈ ਕਮਾਂਡ ਜੇ ਇਹ ਕਹਦੇ ਕਿ ਅਲਾਇੰਸ ਕਰਨਾ ਹੈ, ਫਿਰ ਕੀ ਕਰੋਗੇ ਜਾਂ ਆਪਣੀ ਗੱਲ ਰੱਖੋਗੇ?
ਅਲਾਇੰਸ? ਹਾਈ ਕਮਾਂਡ ਜਿਹੜੀ ਆ ਉਹ ਵੀ ਇਸ ਗੱਲ ਦੇ ਵਿੱਚ ਸਹਿਮਤ ਹੈਗੀ ਆ ਵੀ ਪੰਜਾਬ ਦੇ ਵਿੱਚ ਅਲਾਇੰਸ ਨਹੀਂ ਹੋਣਾ ਚਾਹੀਦਾ।
ਤੇ ਕਿਵੇਂ ਫਿਰ ਚੱਲੇਗਾ? ਕਿਉਂਕਿ ਚੰਡੀਗੜ੍ਹ ਦੇ ਵਿੱਚ ਤਾਂ ਅਲਾਇੰਸ ਚੱਲ ਰਿਹਾ ਹੈ, ਆਮ ਆਦਮੀ ਪਾਰਟੀ, ਕਾਂਗਰਸ
ਕੋਈ ਗੱਲ ਨਹੀਂ, ਇਹਦੇ 'ਚ ਕੀ ਹੈਗਾ, ਜਿੱਥੇ ਜਿੱਥੇ ਦੇਖੋ ਅਲਟੀਮੇਟਲੀ ਇੱਕ ਪਾਸੇ ਦੇਸ਼ ਦੀ ਗੱਲ ਹੈ, ਇੱਕ ਪਾਸੇ ਸੂਬੇ ਦੀ ਗੱਲ ਹੈ, ਇੱਕ ਪਾਸੇ ਸੂਬੇ ਦੀ ਪੋਲਿਟਿਕਸ ਦੀ ਗੱਲ ਹੈ, ਇੱਕ ਪਾਸੇ ਸੂਬੇ ਦੀ ਲੌਜਿਕ ਦੀ ਗੱਲ ਹੈ। ਸੋ ਇਹ ਕਈ ਜਗ੍ਹਾ ਮੈਚ ਕਰਦਾ, ਕਈ ਜਗ੍ਹਾ ਮੈਚ ਨਹੀਂ ਕਰਦਾ। ਜਿੱਥੇ ਨਹੀਂ ਮੈਚ ਕਰਦਾ, ਕਿਉਂਕਿ ਦੇਖੋ ਐਂਡ ਆਫ ਦਾ ਡੇ ਸਾਨੂੰ ਓਪੋਜੀਸ਼ਨ ਦਾ ਮੈਂਡੇਟ ਮਿਲਿਆ। ਅਸੀਂ ਓਪੋਜੀਸ਼ਨ ਦੇ ਵਿੱਚ ਜੇ ਓਪੋ ਤੁਸੀਂ ਇੱਕ ਦੱਸੋ, ਜੇ ਓਪੋਜੀਸ਼ਨ ਤੇ ਮੇਨ ਪਾਰਟੀ ਇਕੱਠੀਆਂ ਹੋ ਜਾਣਗੀਆਂ, ਫਿਰ ਪੰਜਾਬ ਦੀ ਪੋਲਿਟਿਕਸ ਦਾ ਜਾਂ ਪੰਜਾਬ ਦੇ ਮੈਂਡੇਟ ਦਾ ਕੀ ਹੋਊਗਾ? ਠੀਕ ਹੈ ਨਾ? ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਇਹ ਲੌਜੀਕਲ ਵੀ ਆ, ਐਥੀਕਲ ਵੀ ਆ ਔਰ ਇੰਡੀਆ ਬਲਾਕ ਦੀ ਫੇਵਰ ਦੇ ਵਿੱਚ ਵੀ ਆ, ਕਿਉਂਕਿ ਕੰਮ ਤਾਂ ਉਹ ਕਰਨਾ ਚਾਹੀਦਾ ਜਿਹੜਾ ਸਿਆਣਾ ਹੋਵੇ। ਅਸੀਂ ਹੋ ਸਕਦਾ ਅਲੱਗ-ਅਲੱਗ ਹੋ ਸਕਦਾ ਪੰਜ ਪੰਜ ਛੇ ਛੇ ਸੀਟਾਂ ਹੀ ਜਿੱਤ ਜਾਈਏ, ਪਰ ਹੋ ਸਕਦਾ ਜੇ ਜੇ ਅਸੀਂ ਇਕੱਠੇ ਹੋ ਜਾਂਦੇ ਆ ਤਾਂ ਉਹਦੇ ਨਾਲ ਇੱਕ ਮੈਸੇਜ ਪੰਜਾਬ ਦੇ ਵਿੱਚ ਕੋਈ ਬਹੁਤਾ ਚੰਗਾ ਨਹੀਂ ਜਾਣਾ ਹੈਗਾ। ਤੇ ਪੰਜਾਬ ਦੇ ਜਿਹੜੇ ਲੋਕ ਆ ਉਹ ਡਿਫਰੈਂਟਲੀ ਸੋਚਦੇ ਆ then ਦਾ ਕੰਟਰੀ.
ਤੇ ਇੰਡੀਆ ਅਲਾਇੰਸ ਦੀ ਕਿਵੇਂ ਦੇਖ ਰਹੇ ਹੋ? ਕਿਉਂਕਿ ਮਮਤਾ ਬੈਨਰਜੀ ਕਹਿ ਚੁੱਕੇ ਇੱਥੇ ਕਾਂਗਰਸ ਜਿੱਤੇਗੀ ਨਹੀਂ, ਯੂਪੀ 'ਚ ਜਿਹੜਾ ਹੈ ਉਹ ਠੀਕ ਤਰੀਕੇ ਨਾਲ ਨਹੀਂ ਬੈਠ ਰਿਹਾ, ਸੈੱਟ ਨਹੀਂ ਬੈਠ ਰਿਹਾ, ਪੰਜਾਬ 'ਚ ਵੀ ਸੈੱਟ ਨਹੀਂ ਬੈਠ ਰਿਹਾ, ਫਿਰ ਇੰਡੀਆ ਅਲਾਇੰਸ ਅੱਗੇ ਕਿਵੇਂ ਵਧੇਗਾ, ਭਾਜਪਾ ਦੇ ਖਿਲਾਫ ਕਿਵੇਂ ਕਰੇਗਾ?
ਨਹੀਂ ਵੱਧ ਜਾਊਗਾ ਵੀ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਦੇਖੋ ਕਾਂਗਰਸ ਆਪਣੇ ਆਪ ਦੇ ਵਿੱਚ ਕਪੈਸਿਟੀ ਦੇ ਵਿੱਚ ਹੈਗੀ ਆ ਲੜਨ ਦੇ ਵਿੱਚ, ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ। ਹਾਂ, ਜਿੱਥੇ ਜਿੱਥੇ ਮਮਤਾ ਦੀ ਗੱਲ ਹੈਗੀ ਆ ਜਾਂ ਇਹਦੀ ਬਿਹਾਰ ਦੀ ਗੱਲ ਸੀ, ਹੁਣ ਜੇ ਇੱਕ ਬੰਦਾ ਹੀ ਮੁੱਕਰ ਜਾਂਦਾ ਤੁਸੀਂ ਉਹਦਾ ਫਿਰ ਕੀ ਕਰ ਲਓਗੇ? ਕਿਉਂਕਿ ਦੇਖੋ ਇਹ ਤਾਂ ਸਾਨੂੰ ਕਿਸੇ ਆਈਡੀਆਲੋਜੀ ਤੇ ਖੜੇ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਕਾਹਦੇ ਤੇ ਖੜੇ ਆ? ਅਸੀਂ ਕਹਿੰਦੇ ਆ ਵੀ ਇੱਕ ਦੇਸ਼ ਆ, ਉਹਦੇ ਵਿੱਚ ਅਲੱਗ-ਅਲੱਗ ਧਰਮ ਦੇ, ਅਲੱਗ-ਅਲੱਗ ਜਾਤ ਦੇ ਲੋਕ ਰਹਿੰਦੇ ਆ, ਅਸੀਂ ਉਹਨੂੰ ਪੋਲਰਾਈਜ਼ ਨਾ ਕਰੀਏ, ਆਪਾਂ ਦੇਸ਼ ਤਾਂ ਹੀ ਅੱਗੇ ਵਧਾ ਸਕਦੇ ਆ। ਤੁਸੀਂ ਜਿੱਤ ਤਾਂ ਸਕਦੇ ਆ ਪੋਲਰਾਈਜ਼ ਕਰਕੇ, ਪਰ ਤੁਸੀਂ ਦੇਸ਼ ਨੂੰ ਅੱਗੇ ਨਹੀਂ ਲਿਜਾ ਸਕਦੇ, ਕਿਉਂਕਿ ਇਹ ਪੋਲੀਟੀਕਲ ਪਾਰਟੀਆਂ ਨੂੰ, ਪੋਲੀਟੀਕਲ ਲੋਕਾਂ ਨੂੰ ਸੋਚਣ ਦੀ ਜ਼ਰੂਰਤ ਹੈਗੀ ਹੈ।
ਪ੍ਰਗਟ ਜੀ, ਪਾਰਟੀ ਨੂੰ ਕਿਵੇਂ ਅੱਗੇ ਲੈ ਕੇ ਜਾਓਗੇ? ਕਿਉਂਕਿ ਕਿਹਾ ਜਾ ਰਿਹਾ ਹੈ ਕਿ ਦੁਬਾਰਾ ਤੋਂ all is not well in the party, ਇਹ ਗੱਲਾਂ ਹੋ ਰਹੀਆਂ ਨੇ।
ਕੋਈ ਇਹੋ ਕੋਈ ਇਹੋ ਜਿਹੀ ਗੱਲ ਨਹੀਂ, ਲੋਕਲ ਹੈ,
ਜੇ ਪ੍ਰਧਾਨ ਦੀ ਗੱਲ ਕਰ ਲਈਏ, ਉਹ ਕਹਿੰਦੇ ਨੇ ਕਿ ਜਲਦ ਜਿਹੜਾ ਲਵ ਲੈਟਰ ਕਿਸੇ ਨਾ ਕਿਸੇ ਨੂੰ ਮਿਲ ਸਕਦਾ ਹੈ, love letter as an action ਲਿੱਤਾ ਜਾ ਸਕਦਾ ਹੈ।
ਉਹ ਉਹ ਅਲੱਗ ਗੱਲ, ਉਹ ਅਲੱਗ ਗੱਲ ਹੈਗੀ ਹੈ।
ਤੁਸੀਂ ਵੀ ਕਈ ਵਾਰ ਪਾਰਟੀ ਦੀ ਜਿਹੜੀ ਮੀਟਿੰਗ ਉਹਦੀ ਨਹੀਂ ਪਹੁੰਚਦੇ, ਕਿਹਾ ਜਾਂਦਾ ਨਾਰਾਜ਼ਗੀ ਹੈਗੀ ਹੈ, ਕੋਈ ਇਹੋ ਜਿਹੀ ਕੁਝ ਇਹੋ ਜਿਹੀ ਗੱਲ ਹੈ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਮੈਂ ਤਾਂ ਯਾਰ ਆਰਾਮ ਨਾਲ ਗਿਆ ਹੈਗਾ ਉਧਰ। ਨਹੀਂ ਕਿਸੇ ਦਿਨ ਅਵੇਲੇਬਲ ਨਹੀਂ ਵੀ ਹੁੰਦੇ ਤਾਂ ਕਈ ਵਾਰੀ ਦੇਖੋ ਅਲਟੀਮੇਟਲੀ ਜਿਹੜਾ ਮੀਡੀਆ ਹੈ ਨਾ, ਉਹਨੂੰ ਇੰਡੀਪੈਂਡੈਂਟਲੀ ਗੱਲ ਕਰਨੀ ਚਾਹੀਦੀ ਆ। ਮੀਡੀਆ ਹਾਊਸਸ ਦੀ ਗੱਲ ਕਰਦਾ ਮੈਂ, ਪੱਤਰਕਾਰਾਂ ਦੀ ਨਹੀਂ ਕਰਦਾ।
ਕਿਉਂਕਿ ਦੇਖੋ, ਜੇ ਤੁਸੀਂ ਡੈਮੋਕ੍ਰੇਸੀ ਦਾ ਫੋਰਥ ਪਿੱਲਰ ਆ, ਜਿਹਨੇ ਐਗਜ਼ੈਕਟ ਪਿਕਚਰ ਦੇਣੀ ਆ, ਉਹਨੂੰ ਬੇਸਿਕਲੀ ਉਦਾਂ ਦੇ ਕੁਐਸਚਨ ਨਾ ਕਰੀਏ ਜਿਹੜੀ ਸਾਡੇ ਦੇਸ਼ ਨੂੰ ਨੁਕਸਾਨ ਕਰਨ ਵਾਲੀ ਗੱਲ ਹੋਵੇ।
ਨਹੀਂ, ਇਹੀ ਮੈਂ ਇਸ ਕਰਕੇ ਕਹਿ ਰਿਹਾ ਕਿ ਕਲੈਰਿਟੀ ਹੋਵੇ, ਕਲੈਰਿਟੀ ਹੋਵੇ ਇਸ ਚੀਜ਼ ਦੀ।
ਤੁਹਾਡੇ ਬੱਚੇ ਵੀ ਬਿਲਕੁਲ ਕਲੈਰਿਟੀ ਹੈਗੀ ਆ,
ਜੇ ਅਸੀਂ ਵੈਸੇ ਗੱਲ ਰੱਖ ਦਾਂਗੇ ਫਿਰ ਲੋਕਾਂ ਨੂੰ ਸ਼ੱਕ ਪਏਗਾ, ਇਸ ਕਰਕੇ ਤੁਹਾਡੇ ਤੋਂ ਪੁੱਛ ਕੇ ਕਲੈਰਿਟੀ ਹੋ ਜਾਏ ਜ਼ਿਆਦਾ ਬੈਟਰ ਹੈ।
ਬਿਲਕੁਲ ਕਲੈਰਿਟੀ ਹੈਗੀ ਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ। ਹਾਂ, ਅਸੀਂ ਵੋਕਲ ਹੈਗੇ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਇਹ ਨਵਜੋਤ ਸਿੰਘ ਸਿੱਧੂ ਖਿਲਾਫ ਕਈ ਸਾਰੇ ਲੀਡਰਸ ਬੋਲ ਰਹੇ ਨੇ ਕਿ ਵੱਖਰੀਆਂ ਰੈਲੀਆਂ ਕਰ ਰਹੇ ਨੇ, ਉਹਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਨਹੀਂ, ਦੇਖੋ ਦੇਖੋ ਐਂਡ ਆਫ ਦਾ ਡੇ ਤੇ ਨਵਜੋਤ ਸਿੰਘ ਸਿੱਧੂ ਦੀ ਗੱਲ ਨਹੀਂ ਆਉਂਦੀ ਇੱਥੇ, ਤਾਂ ਦੇਸ਼ ਦੀ, ਸੂਬੇ ਦੀ ਗੱਲ ਆਉਂਦੀ ਹੈਗੀ ਆ। ਆਪਾਂ ਦੇਸ਼ ਦੀ ਤਾਂ ਸੂਬੇ ਦੀ ਗੱਲ ਕਰ ਲਈਏ, ਕਿਉਂਕਿ ਇਹ ਜਿਹੜੀ ਸਰਕਾਰ ਹੈ ਪਿਛ ਲਗਭਗ ਇਹਨੂੰ ਦੋ ਸਾਲ ਹੋ ਚੱਲੇ ਆ। ਆਪਾਂ ਇਹਨਾਂ ਦਾ, ਤੁਸੀਂ ਸੌਰੀ ਟੂ ਸੇ, ਪਰ ਤੁਸੀਂ ਵੀ ਕੋਈ ਕੁਐਸਚਨ ਨਹੀਂ ਕੀਤਾ ਵੀ ਯਾਰ ਇਹ ਲਾਅ ਐਂਡ ਆਰਡਰ ਠੀਕ ਹੈਗਾ।
ਮੈਂ ਅਸੀਂ ਕਰਦੇ ਰਹਿੰਦੇ ਹਾਂ ਜੀ, ਡੇਲੀ ਪੋਸਟ ਨੇ ਤਾਂ ਕੀਤਾ ਹੈ, ਡੇਲੀ ਪੋਸਟ ਕਰਦਾ ਰਹਿੰਦਾ ਹਮੇਸ਼ਾ ਸਵਾਲ।
ਮੈਂ ਮੈਂ ਅੱਜ ਦੀ ਗੱਲ ਕਰਦਾ ਵੀ ਮਾਈਨਿੰਗ ਤੋਂ ਇਹਨਾਂ ਨੇ ਵੀਹ ਹਜ਼ਾਰ ਕਰੋੜ ਰੁਪਈਆ ਕਮਾ ਲਿਆ, ਚੌਂਤੀ ਹਜ਼ਾਰ ਕਰੋੜ ਰੁਪਈਆ ਕਹਿੰਦੇ ਸੀ ਅਸੀਂ ਜਿਹੜਾ ਹੈਗਾ ਕਰਪਸ਼ਨ ਤੋਂ ਲੈ ਆਉਣਾ, ਉਹ ਲੈ ਆਂਦਾ। ਕਹਿੰਦੇ ਸੀ ਅਸੀਂ ਪੋਜ਼ਿਟਿਵ ਚ ਲੈ ਆਉਣਾ ਬਜਟ, ਉਹ ਲੈ ਆਂਦਾ। ਪੰਜਾਬ ਦਾ ਅੰਗੂਠਾ ਨਹੀਂ ਲਾਇਆ, ਪੰਜਾਬ ਦਾ ਅੰਗੂਠਾ ਨਹੀਂ ਲਾਇਆ।
ਬਜਟ ਵੀ ਆਉਣ ਵਾਲਾ ਹੈ।
ਲਾਅ ਐਂਡ ਆਰਡਰ the situation ਕਿਹੋ ਜੀ ਹੈਗੀ ਆ, ਹਰ ਹਰ ਗੱਲ ਤੇ ਇਹਨਾਂ ਨੇ ਯੂ ਟਰਨ ਮਾਰੀ ਆ। ਸੋ ਇਸ ਕਰਕੇ ਆਪਾਂ ਸਰਕਾਰ ਦੀ ਗੱਲ ਕਰ ਲਈਏ, ਆਪਾਂ ਉਹਦੇ ਵਿੱਚ ਬਾਕੀ ਗੱਲਾਂ ਛੋਟੀਆਂ ਜਿਹੀਆਂ ਰਹਿ ਜਾਂਦੀਆਂ।
ਮੈਂ ਇਸ ਕਰਕੇ ਵੀ ਕਰ ਰਿਹਾ ਨਾ ਕਿਉਂਕਿ ਦੋ ਹਜ਼ਾਰ ਬਾਈ ਦੀ ਚੋਣਾਂ ਦੀ ਗੱਲ ਕਰ ਲਈਏ, ਇਕੱਠੇ ਹੋ ਕੇ ਨਹੀਂ ਚੱਲੇ ਸੀਗੇ, ਸਾਰੇ ਲੀਡਰਸ ਆਪ ਵੀ ਕਹਿ ਚੁੱਕੇ ਆ ਕਿ ਇਕੱਠੇ ਨਾ ਚੱਲਣ ਦਾ ਖਾਮਿਆਜ਼ਾ ਅਸੀਂ ਭੁਗਤਿਆ।
ਹੁਣ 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 ਬਿਲਕੁਲ ਜਿਹੜਾ ਆ, ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋ ਜਾਊਗਾ।
ਬਹੁਤ ਬਹੁਤ ਧੰਨਵਾਦ। ਇਹ ਸੀਗੇ ਪਰਗਟ ਸਿੰਘ ਤੇ ਨਾਲ ਦੇ ਨਾਲ ਹੋਰ ਕਾਂਗਰਸ ਦੇ ਕਈ ਸਾਰੇ ਲੀਡਰ ਜਿਹੜੇ ਦੱਸ ਰਹੇ ਨੇ ਕਿ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ, ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਪਰ ਨਾਲ ਦੇ ਨਾਲ ਦੋ ਹਜ਼ਾਰ ਜਿਹੜੀ ਚੌਵੀ ਦੀਆਂ ਚੋਣਾਂ ਨੇ, ਲੋਕ ਸਭਾ ਚੋਣਾਂ, ਉਹਦੇ ਵਿੱਚ ਇਕੱਠੇ ਹੋ ਕੇ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਨਾਲ ਨਹੀਂ ਚੱਲਿਆ ਜਾ ਸਕਦਾ, ਕਿਉਂਕਿ ਪੰਜਾਬ ਦੀ ਸਿਚੁਏਸ਼ਨ ਬਿਲਕੁਲ ਡਿਫਰੈਂਟ ਹੈ। ਇੱਕ ਪਾਸੇ ਰੂਲਿੰਗ ਪਾਰਟੀ ਹੈ, ਇੱਕ ਪਾਸੇ ਮੇਨ ਆਪੋਜੀਸ਼ਨ ਪਾਰਟੀ ਹੈ, ਇਕੱਠੀਆਂ ਹੋ ਕੇ ਚੱਲਣਗੀਆਂ ਤੇ ਫਿਰ ਆਪਾਂ ਵਧੀਆ ਡੈਮੋਕ੍ਰੇਸੀ ਦਾ ਇੱਕ ਐਗਜ਼ਾਮਪਲ ਨਹੀਂ ਸੈੱਟ ਕਰ ਸਕਦੇ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।